ਤਨ ਪਵਿੱਤਰ ਨਹੀਂ ਹੋ ਸਕਦਾ, ਪਰ ਫਿਰ ਵੀ ਸਾਰੀ ਜ਼ਿੰਦਗੀ ਮਨੁੱਖ ਤਨ ਨੂੰ ਪਵਿੱਤਰ ਕਰਨ ਵਾਸਤੇ ਯਤਨ ਕਰਦਾ ਹੈ। ਮਨ ਪਵਿੱਤਰ ਹੋ ਸਕਦਾ ਹੈ, ਮਨ ਦੀ ਮੈਲ ਲੱਥ ਸਕਦੀ ਹੈ, ਪਰ ਮਨ ਨੂੰ ਪਵਿੱਤਰ ਕਰਨ ਵਾਸਤੇ ਇਹਨੇ ਕੋਈ ਯਤਨ ਨਹੀਂ ਕੀਤਾ। ਜਿੰਨਾ ਜ਼ੋਰ ਆਪਾਂ ਸਾਰਿਆਂ ਨੇ ਜਾਂ ਖਾਸ ਕਰਕੇ ਸਾਡੀ ਧਾਰਮਿਕ ਸ਼੍ਰੇਣੀ ਨੇ ਜਿੰਨਾ ਜ਼ੋਰ ਬਾਹਰਲੀ ਪਵਿੱਤਰਤਾ ਤੇ ਲਾਇਆ ਹੈ, ਕਿਤੇ ਕਿਤੇ ਥੋੜ੍ਹੀ ਜਿਹੀ ਕੋਸ਼ਿਸ਼ ਅੰਦਰ ਦੀ ਪਵਿੱਤਰਤਾ ਲਈ ਕੀਤੀ ਹੁੰਦੀ ਤੇ ਕਦੋਂ ਦੇ ਪਵਿੱਤਰ ਹੋ ਗਏ ਹੁੰਦੇ। ਬਾਹਰੋਂ ਪਵਿੱਤਰਤਾ ਲਈ ਚਿੱਟੇ ਕੱਪੜੇ ਪਾ ਲਓ, ਇੱਦਾਂ ਦੇ ਕੱਪੜੇ ਪਾ ਲਓ, ਉੱਦਾਂ ਦੇ ਪਾ ਲਓ, ਕਿਸੇ ਨੇ ਕਿਵੇਂ ਦੇ ਪਾ ਲਏ, ਕਿਸੇ ਨੇ ਕਿਵੇਂ ਦੇ ਪਾ ਲਏ। ਕੱਪੜਿਆਂ ਦਾ, ਰੰਗਾਂ ਦਾ ਸੰਬੰਧ ਧਰਮ ਨਾਲ ਕਿਵੇਂ ਹੋ ਸਕਦਾ? ਇਹਦਾ ਸੁਚਮ ਤੇ ਅਸੁਚਮ ਨਾਲ, ਪਵਿੱਤਰ ਜਾਂ ਅਪਵਿੱਤਰਤਾ ਦੇ ਨਾਲ ਕੱਪੜੇ ਤੇ ਰੰਗ ਦਾ ਕੀ ਸੰਬੰਧ ਹੋ ਸਕਦਾ ਹੈ? ਮਸਲਾ ਤੇ ਅੰਦਰ ਤੇ ਅੰਦਰ ਦੀ ਪਵਿੱਤਰਤਾ ਦਾ। ਕਿਸੇ ਨੇ ਕਿਸੇ ਤਰ੍ਹਾਂ ਦੇ ਪਾ ਲਏ, ਕਿਸੇ ਨੇ ਕਿਸੇ ਤਰ੍ਹਾਂ ਦੇ ਪਾ ਲਏ। ਉਹ ਸਾਹਿਬ ਜੀ ਨੇ ਕਿਹਾ, ਇਹ ਤੇਰੇ ਬਾਹਰੋਂ ਪਾਏ ਹੋਏ ਨਿਰਮਲ ਕੱਪੜੇ ਤੇਰੇ ਮਨ ਨੂੰ ਨਿਰਮਲ ਨਾ ਕਰਨਗੇ। ਕੱਪੜੇ ਪਾ ਕੇ ਨਿਰਮਲ ਦਿਖ ਜਾਣਾ, ਪਵਿੱਤਰ ਦਿਖ ਜਾਣਾ ਗੱਲ ਹੋਰ ਹੈ। ਮਨ ਕਰਕੇ ਪਵਿੱਤਰ ਹੋ ਕੇ ਗੁਰੂ ਦੇ ਦਰ ਪ੍ਰਵਾਨ ਹੋ ਜਾਣਾ, ਇਹ ਗੱਲ ਜੁਦਾ ਹੈ, ਇਹਦੇ 'ਚ ਬਹੁਤ ਫਰਕ ਹੈ। ਤਨ ਕਰਕੇ ਬਹੁਤ ਚੰਗੇ ਕੱਪੜੇ ਪਾਏ ਹੋਣ। ਮੈਂ ਕਈ ਵਾਰੀ ਇੱਕ ਖਿਆਲ ਬੇਨਤੀ ਕਰਦਾ ਵੀ ਤੁਸੀਂ ਸੱਜਣ ਠੱਗ ਦੇ ਬਾਰੇ ਬੜੀ ਵਾਰੀ ਉਹ katha ਆਪਾਂ ਸੁਣਦੇ ਹਾਂ, ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜਿਆਂ ਦੇ ਨੇੜੇ ਤੇੜੇ ਬੜੀ ਵਾਰ ਉਹ katha ਰਿਪੀਟ ਹੁੰਦੀ ਹੈ, ਦੁਹਰਾਈ ਜਾਂਦੀ ਹੈ। ਸੌਖਾ ਜਿਹਾ ਸਮਝੋ, ਇਮੇਜਿਨ ਕਰੋ, ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਨੇ, ਨਾਲ ਸੱਜਣ ਠੱਗ ਬੈਠਾ, ਦੋਨੋਂ ਜਣੇ ਬੈਠੇ ਨੇ। ਬਾਹਰੋਂ ਕੱਪੜੇ ਕਿਹਦੇ ਜ਼ਿਆਦਾ ਸਵੱਛ ਹੋਣਗੇ, ਸਾਫ਼ ਹੋਣਗੇ, ਨਿਰਮਲ ਹੋਣਗੇ, ਚਿੱਟੇ ਹੋਣਗੇ? ਸਰੀਰ ਕਰਕੇ ਨਿਰਮਲ, ਪਵਿੱਤਰ, ਸੋਹਣਾ, ਸੁੰਦਰ, ਧਾਰਮਿਕ ਕੌਣ ਦਿਖਦਾ ਜ਼ਿਆਦਾ? ਸੱਜਣ ਠੱਗ ਦਿਖੇਗਾ, ਗੁਰੂ ਨਾਨਕ ਮਹਾਰਾਜ ਜੀ ਨਹੀਂ ਦਿਖਣਗੇ, ਕਿਉਂਕਿ ਉਹ ਤੇ ਪੈਦਲ ਸਫ਼ਰ ਕਰਕੇ ਆਏ ਨੇ ਨੰਗੇ ਪੈਰੀਂ, ਪਤਾ ਨਹੀਂ ਪੈਰੀਂ ਜੋੜਾ ਹੋਏਗਾ ਵੀ ਕਿ ਨਹੀਂ ਹੋਏਗਾ। ਤੇ ਪੈਦਲ ਤੁਰਨ ਦਾ ਮਤਲਬ ਹੁੰਦਾ ਵੀ ਰਾਹ ਦਾ ਘੱਟਾ ਮਿੱਟੀ ਵੀ ਪਿਆ ਸਰੀਰ ਤੇ, ਤੇ ਮਹਾਰਾਜ ਜੀ ਦੇ ਬਸਤਰ ਵੀ ਸਾਦੇ ਨੇ, ਸਿਰ ਤੇ ਸਾਫਾ, ਸਿਰ ਤੇ ਸਾਫਾ ਹੈ, ਪਾਤਸ਼ਾਹ ਮਹਾਰਾਜ ਜੀ ਦਾ ਚੋਲਾ ਹੈ, ਸਾਦੇ ਬਸਤਰ ਨੇ, ਕਿਉਂਕਿ ਮਹਾਰਾਜ ਜੀ ਨੂੰ ਇਹੋ ਜਿਹੀ ਚਕਾਚੌਂਧ ਦੀ ਜ਼ਰੂਰਤ ਨਹੀਂ।
ਹੁਣ ਸੱਜਣ ਠੱਗ ਨੂੰ ਚਕਾਚੌਂਧ ਦੀ ਜ਼ਰੂਰਤ ਹੈ, ਕਿਉਂਕਿ ਉਹਨੇ ਲੋਕਾਂ ਨੂੰ ਫਸਾਉਣਾ ਹੈ। ਦੋਨਾਂ 'ਚ ਬਾਹਰੋਂ ਪਵਿੱਤਰ ਕੌਣ ਹੈ? ਤੁਹਾਨੂੰ ਸੱਜਣ ਠੱਗ ਦਿਖੇਗਾ, ਬੜਾ ਨਿਰਮਲ ਦਿਖੇਗਾ, ਪਵਿੱਤਰ ਦਿਖੇਗਾ, ਬੜੇ ਸਾਫ਼ ਸੋਹਣੇ ਸਵੱਛ ਕੱਪੜੇ ਪਹਿਨੇ ਦਿਖੇਗਾ। ਪਰ ਜੇ ਦੋਵਾਂ ਨੂੰ ਅੰਦਰੋਂ ਵੇਖੋਗੇ ਤੇ ਫਿਰ ਖੇਡ ਸਮਝ ਆਏਗੀ। ਮਹਾਰਾਜ ਜੀ ਨੇ ਪੁੱਛਿਆ ਵੀ ਕੌਣ ਹੈ? ਆਂਦਾ ਜੀ ਮੈਂ ਸੱਜਣ। ਮਹਾਰਾਜ ਕਹਿੰਦੇ ਵੀ ਸੱਜਣ ਅਖਵਾਇਆ ਕੋਈ ਸੱਜਣ ਨਹੀਂ ਹੋ ਜਾਂਦਾ। ਜੇ ਤੂੰ ਸੱਜਣ ਹੈ ਤੇ ਸੱਜਣਾਂ ਦੇ ਕੰਮ ਇਹ ਹੁੰਦੇ ਨੇ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆ ਖਾਵਣੇ ਬੱਗੇ ਨਾ ਕਹੀਆਂ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਹੱਥ ਜੋੜ ਕੇ ਚਰਨਾਂ ਤੇ ਢਹਿ ਪਿਆ, ਨਹੀਂ ਨਹੀਂ ਮਹਾਰਾਜ, ਬਾਹਰੋਂ ਦਿਖਾਵੇ ਦਾ ਹੀ ਸੱਜਣ, ਅੰਦਰੋਂ ਤੇ ਮੈਂ ਠੱਗ ਹਾਂ। ਚੇਤੇ ਰੱਖਣਾ, ਮਹਾਰਾਜ ਜੀ ਨੇ ਨਹੀਂ ਉਹਨੂੰ ਕਿਹਾ ਵੀ ਤੂੰ ਠੱਗ ਹੈ, ਪਾਤਸ਼ਾਹ ਨੇ ਨਹੀਂ ਕਿਹਾ ਵੀ ਤੂੰ ਠੱਗ ਹੈ। ਜੇ ਮਹਾਰਾਜ ਉਹਨੂੰ ਕਹਿ ਵੀ ਦਿੰਦੇ ਠੱਗ ਹੈ ਤੇ ਸ਼ਾਇਦ ਉਹਦੇ ਜੀਵਨ 'ਚ ਤਬਦੀਲੀ ਨਾ ਆਉਂਦੀ, ਜਦੋਂ ਤੱਕ ਬੰਦਾ ਆਪ ਨਾ ਮੰਨੇ। ਉਹਨੇ ਆਪਣੇ ਮੂੰਹੋਂ ਆਖਿਆ, ਨਹੀਂ ਨਹੀਂ ਮਹਾਰਾਜ, ਬਾਹਰੋਂ ਸੱਜਣ ਅੰਦਰੋਂ ਠੱਗ। ਤੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਬਸ ਇਹ ਜੀਵਨ ਦੀ ਬਾਜੀ ਫਿਰ ਹਾਰ ਗਿਆ, ਸੱਜਣ ਬਣ ਜਾ ਅੰਦਰੋਂ ਵੀ। ਜਿੰਨੀ ਕੋਸ਼ਿਸ਼ ਬਾਹਰੋਂ ਬਣਨ ਤੇ ਕਰਦਾ ਨਾ, ਕਿਤੇ ਥੋੜ੍ਹੀ ਜਿਹੀ ਅੰਦਰੋਂ ਕੋਸ਼ਿਸ਼ ਕਰੇ ਤੇ ਸੱਜਣ ਬਣ ਜੇ, ਸੱਜਣ ਬਣ ਜੇ, ਅੰਦਰੋਂ ਨਿਰਮਲ ਹੋ ਜਾ। ਜਿੰਨੀ ਦੇਰ ਤੱਕ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਅਗਿਆਨਤਾ ਨਹੀਂ ਮਿਟਾ ਲੈਂਦਾ, ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਅਗਿਆਨਤਾ ਵੇੜਿਆ ਮਨ ਹਮੇਸ਼ਾ ਅਪਵਿੱਤਰ ਰਹਿੰਦਾ, ਕਿਉਂਕਿ ਸੋਚ ਅਪਵਿੱਤਰ ਹੈ ਤੇ ਸਭ ਕੁਝ ਅਪਵਿੱਤਰ ਹੈ। ਜੇ ਸੋਚ ਵਿੱਚ ਮੈਲ ਹੈ ਤੇ ਇਹਦੀ ਪਵਿੱਤਰਤਾ ਕੀ ਕਰੇਗੀ? ਇਹਦੇ ਚਿੱਟੇ ਪਾਏ ਕੱਪੜੇ ਕੀ ਕਰਨਗੇ ਜੇ ਅੱਖਾਂ 'ਚ ਮੈਲ ਹੈ, ਕੰਨਾਂ 'ਚ ਮੈਲ ਹੈ, ਜ਼ੁਬਾਨ ਤੇ ਮੈਲ ਹੈ, ਸੋਚਣੀ 'ਚ ਮੈਲ ਹੈ, ਸੁਰਤ ਵਿੱਚ ਮੈਲ ਹੈ, ਇਹਦੇ ਚਿੱਟੇ ਕੱਪੜੇ ਕੀ ਕਰਨਗੇ? ਤੋ ਸਾਹਿਬ ਜੀ ਨੇ ਕਿਰਪਾ ਕੀਤੀ ਤੇ ਆਰੰਭਤਾ ਦੇ ਬਚਨ ਮਨ ਕਾ ਸੂਤਕ ਦੂਜਾ ਭਾਉ। ਪਾਤਸ਼ਾਹ ਕਹਿੰਦੇ ਆ ਮੈਂ ਤੈਨੂੰ ਦੱਸਾਂ, ਤਨ ਦੇ ਸੂਤਕ ਪਾਤਕ ਨੂੰ ਮੰਨਣ ਵਾਲਿਆ, ਅਸਲੀ ਮਨ ਦਾ ਸੂਤਕ, ਮਨ ਦੀ ਪਵਿੱਤਰਤਾ ਕੀ ਹੈ? ਦੂਜਾ ਭਾਉ। ਦੂਜੇ ਭਾਵ ਦੀ ਲੰਬੀ ਚੌੜੀ ਵਿਆਖਿਆ ਨਹੀਂ ਕਰਨ ਦੀ ਜ਼ਰੂਰਤ। ਦੂਜਾ ਭਾਵ ਕੀ ਹੈ? ਸਾਹਿਬ ਜੀ ਦੀ ਪਾਵਨ ਬਾਣੀ ਚੋਂ ਦੂਜੇ ਭਾਵ ਦਾ ਅਰਥ ਸਮਝੋ। ਏਕ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਜਿਹੜਾ ਇੱਕ ਪਰਮੇਸ਼ਰ ਦਾ ਨਾਮ ਜਪਣਾ ਛੱਡ ਕੇ ਦੂਜੇ ਭਾਵ ਵਿੱਚ ਲੱਗ ਜਾਂਦਾ, ਉਹ ਸਭ ਦੂਜਾ ਭਾਵ ਕੋਈ ਕਿਤੇ ਲੱਗਾ, ਕੋਈ ਰੁੱਖ ਨੂੰ ਪੂਜ ਰਿਹਾ, ਕੋਈ ਮੜੀ ਮਸਾਣ ਨੂੰ ਪੂਜ ਰਿਹਾ, ਕੋਈ ਚੜ੍ਹਦੇ ਡੁੱਬਦੇ ਸੂਰਜ ਨੂੰ ਪੂਜ ਰਿਹਾ, ਕੋਈ ਚੰਦ ਨੂੰ ਪੂਜ, ਇਹ ਸਭ ਦੂਜਾ ਭਾਵ ਹੈ।
ਇਹ ਸਭ ਦੂਜਾ ਭਾਵ ਹੈ। ਤੇ ਕਈ ਵਾਰ ਇਹ ਖਿਆਲ ਉੱਠਦਾ ਕਿ ਤੁਸੀਂ ਸੂਰਜ ਨੂੰ, ਚੰਦ ਨੂੰ, ਰੁੱਖ, ਦਰਖਤ, ਦਰਿਆ, ਪਾਣੀ ਨਹੀਂ ਇਹਨਾਂ ਨੂੰ ਪੂਜਦੇ। ਉੱਥੇ ਬਹਿਸ ਵਿੱਚ ਨਹੀਂ ਪੈਣਾ, ਉਹਦਾ ਸੌਖਾ ਜਵਾਬ ਹੈ, ਅਸੀਂ ਇਹਨਾਂ ਨੂੰ ਨਹੀਂ ਪੂਜਦੇ, ਇਹਨਾਂ ਨੂੰ ਬਣਾਉਣ ਵਾਲੇ ਨੂੰ ਪੂਜਦੇ ਹਾਂ, ਜਿਹਨੇ ਸਾਰਾ ਕੁਝ ਬਣਾਇਆ, ਪਰਮੇਸ਼ਰ ਵਾਹਿਗੁਰੂ। ਇੱਕ ਵਾਹਿਗੁਰੂ ਦੇ ਨਾਮ ਨਾਲੋਂ ਟੁੱਟ ਕੇ ਦੂਜੇ ਪਾਸੇ ਜੁੜਨਾ ਹੀ ਮਨ ਦਾ ਸੂਤਕ ਹੈ, ਤੇ ਜਿਹੜਾ ਦੂਜੇ ਪਾਸੇ ਜੁੜਿਆ ਉਹਦਾ ਕਦੀ ਭਰਮ ਨਹੀਂ ਮਿਟਦਾ।